ਨੇ, ਜਿਹੜਾ ਅੱਜ ਮਹੀਨਾ ਪ੍ਰਾਰੰਭ ਹੋਇਆ। ਗੁਰਦੇਵ ਨੇ ਕਿਰਪਾ ਰਹਿਮਤ ਕੀਤੀ। ਜੇ ਮਹੀਨਿਆਂ ਦੀ ਗੱਲ ਆਈ, ਮਹਾਰਾਜ ਨੇ ਗੁਰਬਾਣੀ ਵਿੱਚ ਸਾਨੂੰ ਬਾਰਾਂ ਮਾਹਾਂ ਦੀ ਦਾਤ ਬਖਸ਼ਿਸ਼ ਕੀਤੀ ਵੀ ਤੇਰੀ ਜ਼ਿੰਦਗੀ ਦੇ ਸਾਲ ਕਿਵੇਂ ਸਫਲ ਹੋ ਸਕਦੇ ਨੇ। ਇੱਕ ਇੱਕ ਮਹੀਨੇ ਵਿੱਚ ਮਹਾਰਾਜ ਨੇ ਸਾਨੂੰ ਕਰਮ ਕਰਨ ਦੀ ਜਾਚ ਬਖਸ਼ਿਸ਼ ਕੀਤੀ ਵੀ ਇੱਕ ਇੱਕ ਮਹੀਨਾ ਇੰਜ ਤੂੰ ਗੁਰੂ ਦੇ ਹੁਕਮ ਵਿੱਚ, ਗੁਰੂ ਦੇ ਭਾਣੇ ਵਿੱਚ ਚੱਲ ਕੇ ਆਪਣੀ ਜ਼ਿੰਦਗੀ ਦੇ ਸਾਲਾਂ ਨੂੰ ਸਫਲੇ ਬਣਾ ਸਕਦਾ ਹੈ। ਜੇ ਹਫ਼ਤਿਆਂ ਦੀ ਗੱਲ ਚੱਲੀ ਤਾਂ ਮਹਾਰਾਜ ਨੇ ਸਾਨੂੰ ਸਪਤਾਹਕ ਪਾਠ ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਕਿਵੇਂ ਗੁਜ਼ਾਰਨੇ ਨੇ, ਕਿਵੇਂ ਕਿਰਤ ਕਰਨੀ ਹੈ, ਇਹਨਾਂ ਦਿਨਾਂ ਨੂੰ ਕਿਵੇਂ ਸਫਲਾ ਕਰਨਾ, ਮਹਾਰਾਜ ਨੇ ਸਾਨੂੰ ਸਪਤਾਹਕ ਪਾਠ ਵੀ ਬਖਸ਼ਿਸ਼ ਕੀਤੇ। ਦਿਨਾਂ ਦੀ ਗੱਲ ਆਈ, ਘੰਟਿਆਂ ਦੀ ਗੱਲ ਆਈ, ਮਹਾਰਾਜ ਨੇ ਸਾਨੂੰ ਪਹਿਰਿਆਂ ਦਾ ਵੀ ਜਾਪ ਬਖਸ਼ਿਸ਼ ਕੀਤਾ। ਸਾਧ ਸੰਗਤ, ਚਾਰ ਪਹਿਰ ਦਾ ਦਿਨ ਹੁੰਦਾ ਤੇ ਚਾਰ ਪਹਿਰ ਦੀ ਰਾਤ ਹੁੰਦੀ ਹੈ। ਇੱਕ ਪਹਿਰ ਤਿੰਨ ਘੰਟਿਆਂ ਦਾ ਹੁੰਦਾ, ਚਾਰ ਤੀਏ ਬਾਰਾਂ। ਮਹਾਰਾਜ ਨੇ ਸਾਨੂੰ ਪਹਿਰਿਆਂ ਦਾ ਵੀ ਪਾਠ ਦਿੱਤਾ ਵੀ ਤੇਰੇ ਇਹ ਪਹਿਰ ਕਿਵੇਂ ਸਫਲੇ ਹੋ ਸਕਦੇ ਨੇ। ਘੜੀਆਂ, ਕਬੀਰ ਏਕ ਘੜੀ ਆਧੀ ਘੜੀ ਆਧੀ ਤੇ ਪੁਨ ਆਦ, ਭਗਤਨ ਸੇਤੀ ਗੋਸ਼ਟੇ ਜੋ ਕੀਨੋ ਸੋ ਲਾਭ। ਨਿਤ ਜਪੀਐ ਸਾਸ ਗਰਾਸ ਨਾਉ ਪਰਵਰਦਗਾਰ ਦਾ। ਗੁਰਮੁਖ ਪਿਆਰਿਆਂ ਪਾਸੋਂ ਆਪ ਜੀ ਸ਼ਬਦ ਸਰਵਣ ਕਰਦੇ ਸੀ। ਸਾਸ ਗਰਾਸ ਪਲ ਪਲ ਨਿਮਖ ਨਿਮਖ ਵਾਹਿਗੁਰੂ ਪਰਮਾਤਮਾ ਦੇ ਨਾਮ ਨੂੰ ਜਪ ਕੇ ਮਹਾਰਾਜ ਨੇ ਸਾਨੂੰ ਇੱਕ ਇੱਕ ਸਵਾਸ ਤੋਂ ਸਾਡੇ ਦਿਨ, ਸਾਡੇ ਹਫ਼ਤੇ, ਸਾਡੇ ਮਹੀਨੇ, ਸਾਡੇ ਸਾਲ, ਸਾਡੀ ਜ਼ਿੰਦਗੀ ਕਿਵੇਂ ਸਫਲੀ ਹੋ ਜਾ ਹੋ ਸਕਦੀ ਹੈ, ਮਹਾਰਾਜ ਨੇ ਸਾਨੂੰ ਗੁਰਬਾਣੀ ਵਿੱਚ ਗੁਰੂ ਅਰਜਨ ਦੇਵ ਜੀ ਨੇ ਉਚਾਰਨ ਕੀਤਾ। ਤੁਖਾਰੀ ਰਾਗ ਦੇ ਵਿੱਚ ਗੁਰੂ ਨਾਨਕ ਬਾਬਾ ਜੀ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਵਾਰ ਬਾਰਾਂ ਮਾਹਾਂ ਦਾ ਪਾਠ ਹੁੰਦਾ ਹੈ। ਦਸਮ ਬਾਣੀ ਦੇ ਵਿੱਚ ਵੀ ਦਸਮ ਪਾਤਸ਼ਾਹ ਮਹਾਰਾਜ ਜੀ ਨੇ ਬਾਰਾਂ ਮਾਹਾਂ ਦਾ ਪਾਠ ਉਚਾਰਨ ਕੀਤਾ ਹੈ। ਬਾਰਾਂ ਮਾਹਾਂ ਦੇ ਚੌਦਾਂ ਪਦੇ ਨੇ ਤੇ ਸਾਲ ਦੇ ਬਾਰਾਂ ਮਹੀਨੇ ਨੇ। ਬਾਰਾਂ ਮਹੀਨਿਆਂ ਤੋਂ ਪਹਿਲਾਂ ਮਹਾਰਾਜ ਜੀ ਨੇ ਮੰਗਲ ਕੀਤਾ ਹੈ, ਆਰੰਭਤਾ ਕੀਤੀ ਹੈ। ਸਤਿਗੁਰੂ ਜੀ ਨੇ ਮਾਝ ਰਾਗ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਪਹਿਲੀ ਪਹਿਰੇ ਦੇ ਵਿੱਚ ਸਾਨੂੰ ਪਹਿਲੀ ਪੰਕਤੀ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਤਿੰਨ ਦੱਸ ਦਿੱਤੇ, ਕਾਰਨ ਤੇ ਕਰਮ। ਮਹਾਰਾਜ ਜੀ ਕਹਿੰਦੇ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ।
ਅਸੀਂ ਪਰਮਾਤਮਾ ਤੋਂ ਵਿਛੜੇ ਹੋਏ ਹਾਂ, ਇਹ ਵੀ ਸਾਨੂੰ ਦੱਸ ਦਿੱਤਾ। ਕਾਹਦੇ ਕਾਰਨ ਵਿਛੜੇ ਹਾਂ, ਉਹ ਵੀ ਸਤਿਗੁਰੂ ਮਹਾਰਾਜ ਜੀ ਨੇ ਦੱਸ ਦਿੱਤਾ ਵੀ ਅਸੀਂ ਕਿਰਤ ਕਰਕੇ, ਕਰਮਾਂ ਕਰਕੇ ਵਿਛੜੇ ਹਾਂ। ਤੇ ਮਿਲਾਪ ਕਿਵੇਂ ਹੋ ਸਕਦਾ? ਮਹਾਰਾਜ ਨੇ ਪਹਿਲੀ ਪੰਕਤੀ ਵਿੱਚ ਸਾਨੂੰ ਮਿਲਾਪ ਦਾ ਵੀ ਸਾਧਨ ਦੱਸ ਦਿੱਤਾ ਕਿ ਕਰ ਕਿਰਪਾ ਮੇਲੋ ਰਾਮ। ਜੇ ਗੁਰਦੇਵ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ, ਪਾਤਸ਼ਾਹ ਮਿਹਰਾਂ ਕਰਕੇ, ਰਹਿਮਤਾਂ ਕਰਕੇ ਸਾਨੂੰ ਪ੍ਰਭੂ ਤੋਂ ਵਿਛੜਿਆਂ ਹੋਇਆਂ ਨੂੰ ਦੁਬਾਰਾ ਪਰਮਾਤਮਾ ਦੇ ਚਰਨਾਂ ਵਿੱਚ ਮਿਲਾ ਸਕਦੇ ਨੇ। ਸਾਧ ਸੰਗਤ, ਵਿਛੋੜੇ ਵਿੱਚ ਦੁੱਖ ਹੈ, ਮਿਲਾਪ ਦੇ ਵਿੱਚ ਸੁੱਖ ਹੈ, ਆਨੰਦ ਹੈ। ਪਰਮਾਤਮਾ, ਮੈਂ ਅੰਮ੍ਰਿਤ ਵੇਲੇ ਵੀ ਬੇਨਤੀ ਕੀਤੀ ਸੀ, ਗੁਰੂ ਪਰਮਾਤਮਾ ਪਰਮੇਸ਼ਰ ਕਿਸੇ ਨੂੰ ਆਪਣੇ ਚਰਨਾਂ ਤੋਂ ਵਿਛੋੜਦਾ ਨਹੀਂ, ਉਹ ਨਿਰਵੈਰ ਹੈ, ਉਹਦਾ ਕਿਸੇ ਦੇ ਨਾਲ ਵੀ ਵੈਰ ਨਹੀਂ ਹੈ। ਜਿਵੇਂ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਨੇ, ਬੱਚਾ ਜੰਮੇ ਤੇ ਘਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ, ਲੋਹੜੀਆਂ ਮਨਾਈਆਂ ਜਾਂਦੀਆਂ ਨੇ, ਜਸ਼ਨ ਮਨਾਏ ਜਾਂਦੇ ਨੇ। ਮਾਂ ਬਾਪ ਕਦੇ ਨਹੀਂ ਚਾਹੁੰਦੇ ਮੇਰਾ ਪੁੱਤਰ ਮੇਰੇ ਤੋਂ ਕਦੇ ਵਿਛੜੇ। ਆ ਹੁਣ ਇਹ ਸਮਾਂ ਕੁਝ ਕੁ ਸਾਲਾਂ ਤੋਂ ਚੱਲਿਆ, ਵਿਦੇਸ਼ਾਂ ਦੇ ਵਿੱਚ ਬੱਚੇ ਵਿੱਦਿਆ ਪੜ੍ਹਨ, ਕਮਾਈਆਂ ਕਰਨ ਆਉਂਦੇ ਨੇ। ਮਾਂ ਬਾਪ ਨੂੰ ਪਤਾ ਹੈ ਕਿ ਉਹ ਹਿਰਦੇ ਤੇ ਪੱਥਰ ਰੱਖ ਕੇ ਭੇਜਦੇ ਨੇ। ਬੜਾ ਔਖਾ, ਮਾਂ ਨੂੰ ਕਈ ਕਈ ਦਿਨ ਨੀਂਦ ਨਹੀਂ ਆਉਂਦੀ ਹੈ, ਭੁੱਖ ਨਹੀਂ ਲੱਗਦੀ ਹੈ ਜਦੋਂ ਆਪਣੇ ਬੱਚੇ ਨੂੰ ਵਿਦੇਸ਼ਾਂ ਵੱਲ ਤੋਰਦੀ ਹੈ। ਪਰ ਕੁਝ ਮਜਬੂਰੀਆਂ, ਉੱਥੇ ਦਾ ਜਿਹੜਾ ਸਾਡਾ ਸਿਸਟਮ, ਪ੍ਰਸ਼ਾਸਨ ਦਾ ਢਾਂਚਾ, ਮਜਬੂਰੀਆਂ ਕਾਰਨ ਬੱਚਿਆਂ ਨੂੰ ਬਾਹਰ ਭੇਜਣਾ ਪੈਂਦਾ। ਮੈਂ ਬੇਨਤੀ ਕਰਦਾ ਸੀ ਕਿ ਮਾਂ ਬਾਪ ਕਦੇ ਨਹੀਂ ਚਾਹੁੰਦੇ ਸਾਡੇ ਬੱਚੇ ਸਾਡੇ ਤੋਂ ਦੂਰ ਹੋਣ, ਸਾਡੇ ਬੱਚੇ ਤੋਂ ਸਾਡੇ ਤੋਂ ਪਰੇ ਹੋਣ, ਸਾਡੇ ਬੱਚੇ ਸਾਡੇ ਤੋਂ ਵਿਛੜ ਜਾਣ। ਪਰ ਫਿਰ ਵੀ ਕਈ ਵਾਰੀ ਇਹੋ ਜਿਹੇ ਕਾਰਨ ਬਣ ਜਾਂਦੇ ਨੇ, ਜਿਸ ਬੱਚੇ ਦੇ ਜਨਮ ਤੇ ਮਾਂ-ਬਾਪ ਲੋਹੜੀਆਂ ਮਨਾਉਂਦੇ ਨੇ, ਖੁਸ਼ੀਆਂ ਮਨਾਉਂਦੇ ਨੇ, ਵਧਾਈਆਂ ਦਿੰਦੇ ਨੇ, ਲੋਕਾਂ ਨੂੰ ਮਾਇਆ ਧਨ ਬਸਤਰ ਵੰਡਦੇ ਨੇ, ਕਈ ਵਾਰੀ ਬੱਚਾ ਇਹੋ ਜਿਹੇ ਕਰਮ ਕਰ ਦਿੰਦਾ ਆਪਣੇ ਜੀਵਨ ਦੇ ਵਿੱਚ ਜਿਹਦੇ ਨਾਲ ਮਾਂ-ਬਾਪ ਦੀ ਦਾੜ੍ਹੀ ਪੰਚਾਇਤਾਂ ਤੇ ਥਾਣਿਆਂ ਦੇ ਵਿੱਚ ਰੋਲ ਦਿੰਦਾ ਹੈ, ਜਿਸ ਕਾਰਨ ਮਾਂ-ਬਾਪ ਨੂੰ ਮਜਬੂਰ ਬਸ ਇਹ ਲਿਖ ਕੇ ਦੇਣਾ ਪੈ ਜਾਂਦਾ ਕਿ ਸਾਡਾ ਪੁੱਤ ਸਾਡੇ ਕਹਿਣੇ ਤੋਂ ਬਾਹਰ ਹੈ, ਜਿਸ ਕਾਰਨ ਅਸੀਂ ਇਸ ਨੂੰ ਆਪਣੀ ਚੱਲ ਤੇ ਅਚਲ ਜਾਇਦਾਦ ਤੋਂ ਬੇਦਖਲ ਕਰਦੇ ਹਾਂ। ਮਾਂ-ਬਾਪ ਨੂੰ ਮਜਬੂਰੀ ਬਸ, ਮਾਂ-ਬਾਪ ਦਾ ਦੋਸ਼ ਨਹੀਂ ਹੈ, ਬੱਚੇ ਦੇ ਖੋਟੇ ਕਰਮਾਂ ਕਰਕੇ ਮਾਂ-ਬਾਪ ਨੂੰ ਉਹਨੂੰ ਆਪਣੇ ਤੋਂ ਦੂਰ ਕਰਨਾ ਪੈਂਦਾ ਹੈ। ਇਸੇ ਤਰ੍ਹਾਂ ਵਾਹਿਗੁਰੂ ਪਰਮਾਤਮਾ ਦੇ ਆਪੇ ਸਾਰੇ ਬੱਚੇ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰ ਹਾਈ। ਪਰਮਾਤਮਾ ਪਰਮੇਸ਼ਰ ਕਦੇ ਵੀ ਸਾਨੂੰ ਆਪਣੇ ਚਰਨਾਂ ਤੋਂ ਵਿਛੋੜਨਾ ਨਹੀਂ ਚਾਹੁੰਦਾ ਮਾਤਾ ਪਿਤਾ ਦੀ ਨਿਆਈ। ਪਰ ਕਈ ਵਾਰੀ ਸਾਡੇ ਖੋਟੇ ਕਰਮ ਸਾਨੂੰ ਪਰਮਾਤਮਾ ਤੋਂ ਦੂਰੀ ਪਾ ਦਿੰਦੇ ਨੇ, ਵਿਛੋੜਾ ਪਾ ਦਿੰਦੇ ਨੇ।